8 ਸਾਲ ਹੋ ਗਏ ਵੀਰੇ ਸਾਡੀ ਕਣਕ ਕੱਟੀ ਨੂੰ 8 ਸਾਲ ਹੋ ਗਏ ਹਾਂਜੀ ਘਾਟ ਬਣਾਉਨੇ ਜਿੱਥੇ ਵੀ ਆਉਂਦੇ ਘਾਟ ਬਣਾਨੇ ਆਹੀ ਬਣਾਉਨੇ ਘਾਟ ਆ ਤੇ ਆਂਦੇ ਨਹੀਂ ਕਣਕ ਤਾਨੂੰ ਮਿਲਦੀ ਨਹੀਂ ਕਣਕ ਪਿੱਛੋਂ ਕੱਟੀ ਆ ਇਹ ਕਣਕ ਇਹਨਾਂ ਨੂੰ ਕਈ ਵਾਰ ਤੇ ਪਹਿਲੀ ਦਿਨ ਗੱਲ ਇਹ ਆ ਵੀ ਡੀਪੂ ਵਾਲੇ ਪੂਰੀ ਨਹੀਂ ਦਿੰਦੇ ਸਾਰਿਆਂ ਡੀਪੂਆਂ ਤੋਂ ਹੀ ਕੱਟੀ ਆ ਜੀ ਸਾਰਿਆਂ ਡੀਪੂਆਂ ਤੋਂ ਕੱਟ ਦੋ ਕੱਟ 700 ਕਾਰਡ ਕੱਟਦਾ ਹੀ ਇਹਨਾਂ ਨੇ ਕੀ ਲੋਕ ਇਸ ਇਹ ਤਾਂ ਫਿਰ ਇਉਂ ਹੀ ਸਮਝਦੇ ਹੋਣਗੇ ਨਾ ਵੀ ਪਤਾ ਨਹੀਂ ਕੋਈ ਐਮਐਲਏ ਨੇ ਇਹ ਸਾਰਾ ਰੱਖਿਆ ਉਹਦਾ ਜਾਂ ਸਾਨੂੰ ਨਹੀਂ ਮਿਲਦੀ ਜਿੰਮੇਵਾਰੀ ਤੁਹਾਡੀ ਹੈ ਜੀ ਇਹਦਾ ਜਵਾਬ ਦੇ ਹੀ ਬਣਾਓ ਲੋ ਉਹਨਾਂ ਲੋਕਾਂ ਨੂੰ ਪਹਿਲੀ ਗੱਲ ਤੁਸੀਂ ਆਪ ਆਣ ਕੇ ਬਣਾਓ ਇੱਕ ਡੀਪੂ ਵਾਲਿਆਂ ਨੂੰ ਉਹਨਾਂ ਨੂੰ ਬੰਦੇ ਦੇ ਪੁੱਤ ਬਣਾਓ ਜੀ ਉਹਨਾਂ ਨੂੰ ਕਹੋ ਜੀ ਤੁਸੀਂ ਇੰਨੇ ਤੇ ਤੁਹਾਡੇ ਪਿਓ ਦਾ ਰਾਜ ਨਹੀਂਗਾ ਇਥੇ ਹੁਣ ਮੇਰੇ ਕੋਲ ਇੱਕ ਵੀਡੀਓ ਆਈ ਹੈ ਜੀ ਇੱਕ ਬੰਦੇ ਨੂੰ ਉਹ ਬੋਲ ਰਿਹਾ ਜੀ ਜਾਂ ਮੈਂ ਤੈਨੂੰ ਨਿਉ ਕਣਕ ਦੇਣੀ ਉਹਨੂੰ ਕਹੋ ਤੇਰੇ ਪਿਓ ਦਾ ਰਾਜ ਆ ਮਨਜੀਤ ਕੀ ਨਾ ਕੱਟ ਮਨਜੀਤ ਕੌਰ ਮਨਜੀਤ ਕੌਰ ਜੀ ਕੀ ਮੁਸ਼ਕਿਲ ਆ ਅੱਜ ਇਕੱਠੇ ਹੋਏ ਸਾਰੇ ਸਾਡੇ ਨਾ ਸਾਨੂੰ ਕਣਕ ਨਹੀਂ ਮਿਲਦੀ ਸਾਡੀ ਪੈਲੀ ਬੰਨਣਾ ਨਹੀਂ ਹੈਗਾ ਤੇ ਕਣਕ ਨਹੀਂ ਮਿਲਦੀ ਸਾਡੀ ਕੱਟੀ ਗਈ ਸਾਰੀ ਕੱਟਦੀ ਆ ਵਾਰੀ ਵਾਰੀ ਬੋਲੀ ਸਾਰੀ ਕੱਟੀ ਗਈ ਸਾਡੀ ਸਾਰੀ ਦਾ ਸਾਡੇ ਮੁੰਡੇ ਨੂੰ ਮਿਲ ਜਿੰਦਾ ਸਾਨੂੰ ਮਿਲਦੀ ਦਵਾਂਗੇ ਕਿੰਨੇ ਜੀਆਂ ਦੀ ਕਣਕ ਸੀ ਤੁਹਾਡੀ ਸਾਡੇ ਦਾ ਤਿੰਨਾ ਜੀਆਂ ਦੀ ਕੱਟੀ ਗਈ ਤੁਸੀਂ ਡਿਪ ਹੋਲਡਰ ਕੋ ਗਿਆ ਹਾਂਜੀ ਉਹਨਾਂ ਆਖਿਆ ਵੀ ਤੁਹਾਡੀ ਪਿੱਛੋਂ ਕੱਟੀ ਆ ਪਰਤੀ ਨਹੀਂ ਕੱਟੀ ਉਹਨਾਂ ਹਾਂ ਤੁਹਾਨੂੰ ਲੱਗਾ ਨਹੀਂ ਤੁਹਾਡਾ ਨਾ ਦਾ ਲੱਗਾ ਹੀ ਨਹੀਂ ਡੜੀ ਦੇ ਦਾ ਚਲੋ ਹਾਡੀ ਹਾਡੀ ਕਣਕ ਕੱਟੀ ਗਈ ਆ ਚੌਂ ਜੀਆਂ ਦੀ ਕਣਕ ਆਉਂਦੀ ਤੇ ਸਾਨੂੰ ਕਣਕ ਨਹੀਂ ਦਿੱਤੀ ਉਹਨਾਂ ਨੇ ਕਿ ਅਜੇ ਗੂਠਾ ਨਹੀਂ ਲੱਗਾ ਤੇ ਉਹਨਾਂ ਨੇ ਅਸੇ ਵੜਾਇਆ ਜੀ ਤਾਂ ਕਣਕ ਕੱਟੀ ਗਈ ਤੁਹਾਡੀ ਹੋ ਤੁਸੀਂ ਤੁਹਾਡਾ ਫੈਮਿਲੀ ਨਾਲ ਨਾ ਹ ਤੇ ਦਿਹਾੜੀਦਾਰ ਹੈਗੇ ਆ ਸਾਸੀ ਸਿੰਘ ਹੈ ਅਸੀਂ ਅੱਛਾ ਅੱਛਾ ਹਾਂ ਚਲੋ ਅਜੀ ਤੁਹਾਡਾ ਕਿਨਾ ਮੇਰਾ ਨਾਮ ਬਿੰਦਰ ਕੌਰ ਆ ਪਰਮਜੀਤ ਸਿੰਘ ਜੀ ਤੇ 8 ਸਾਲ ਹੋ ਗਏ ਵੀਰੇ ਸਾਡੀ ਕਣਕ ਕੱਟੀ ਨੂੰ 8 ਸਾਲ ਹੋ ਗਿਆ ਹਾਂਜੀ 8 ਸਾਲ ਤੋਂ ਨਹੀਂ ਮਿਲੀ 8 ਸਾਲ ਤੋਂ ਪਹਿਲਾਂ ਕਣਕ ਮਿਲਦੀ ਰਹੀ ਆ ਪਹਿਲਾਂ ਮਿਲਦੀ ਰਹੀ ਹਾਂਜੀ ਹਾਂਜੀ ਛਿਆਂ ਜੀਆਂ ਦੀ ਕਣਕ ਮਿਲਦੀ ਹੁੰਦੀ ਸੀ ਤੇ ਇਕਦਮੀ ਉਹਨਾਂ ਸਾਰੀ ਘੱਟ ਦਿੱਤੀ ਆਹ ਦਿੱਤਾ ਵੀ ਤੁਹਾਡੇ ਪਿੱਛੋਂ ਘੱਟ ਕਟਿਆ ਗਿਆ ਵਾ ਉਸ ਤੋਂ ਬਾਅਦ ਤੁਸੀਂ ਗਏ ਨਹੀਂ ਕਿਸੇ ਕੋਲ ਪਰ ਇਹ ਸਾਈਂ ਗਏ ਆ ਤੇ ਇਹੋ ਆਂਦੇ ਉੱਤੋਂ ਕਟੀ ਗਈ ਕਣਕਾ ਹੂੰ हां किसे ने सुनाई नहीं, नहीं, का नहीं थी। थी। दे। आ, आ, की थी 8 ਸਾਲ ਬਾਅਦ ਕਈ ਵਾਰੀ ਕਾਰਡ ਬਣੇ ਆ ਕਈ ਵਾਰੀ ਤਾਂ ਕੱਟੇ ਗਏ ਆ ਉਦੋਂ ਬਾਅਦ ਤੁਸੀਂ ਗਿਆ ਹੀ ਨਹੀਂ ਨਹੀਂ ਕਾਰਡ ਬਣਾਉਨੇ ਜਿੱਥੇ ਵੀ ਆਉਂਦੇ ਕਾਰਡ ਬਣਾਨੇ ਆ ਹੀ ਬਣਾਉਨੇ ਕਾਤਾ ਤੇ ਆਂਦੇ ਨਹੀਂ ਕਣਕਤਾਂ ਨੂੰ ਮਿਲਦੀ ਨਹੀਂ ਕਣਕ ਪਿੱਛੋਂ ਕੱਟੀ ਆ ਪਿੱਛੋਂ ਹੀ ਕੱਟੀ ਆ ਹਾਂਜੀ ਇਸ ਤਰ੍ਹਾਂ ਆ ਕੇ ਕਾਲ ਦਿੰਦੇ ਆ ਵੀਰੇ ਕੀ ਕੀ ਕਹਿਣਾ ਚਾਹੁੰਦੇ ਇਹ ਮਾਰਾ ਹੀ ਮੈਂ ਉਹ ਗੱਲ ਹੀ ਕਹਿਣਾ ਚਾਹਣਾ ਜੀ ਇਹ ਜਿਹੜਾ ਗਰੀਬਾਂ ਦਾ ਧੱਕਾ ਹੋ ਰਿਹਾ ਹੈ ਨਾ ਹੋਵੇ ਇਹ ਕਣਕੇ ਇਹਨਾਂ ਨੂੰ ਕਈ ਵਾਰ ਤੇ ਪਹਿਲੀ ਦੀ ਗੱਲ ਇਹ ਆ ਵੀ ਡੀਪੂ ਵਾਲੇ ਪੂਰੀ ਨਹੀਂ ਦਿੰਦੇ ਤੇ ਜੇ ਵਿਚਾਰਿਆਂ ਨੂੰ ਪੂਰੀ ਮਿਲ ਲਗਦੀ ਆ ਤੇ ਹੁਣ ਉੱਕਾ ਹੀ ਕੱਟਦੀ ਆ ਆ ਸਾਰੇ ਜਿੰਨੇ ਤੁਹਾਡੇ ਸਾਹਮਣੇ ਖਲੋਤੇ ਇਹਨਾਂ ਦੀ ਕਾਨਕ ਕੱਟੀ ਆ ਇਹਨਾਂ ਨਾਲ ਧੱਕਾ ਹੋ ਰਿਹਾ ਧੱਕਾ ਨਹੀਂ ਹੋਣਾ ਚਾਹੀਦਾ ਤੇ ਇਹ ਅਸੀਂ ਐਮਐਲਏ ਸਾਹਿਬ ਨੂੰ ਵੀ ਕਹਿਣਾ ਚਾਹੁੰਨੇ ਆ ਮੈਂ ਐਮਐਲਏ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਮਾਰੇ ਵੋਟਾਂ ਤੁਹਾਨੂੰ ਪਾਈਆਂ ਇਹਨਾਂ ਨੇ ਗਰੀਬਾਂ ਲੋਕਾਂ ਨੇ ਸੋਰਸਿਕ ਪਿੰਡ ਦੇ ਕਿੰਨੇ ਡੀਪੂ ਦੇ ਟੋਟਲ ਇਹ ਡੀਪੂ ਮੇਰੇ ਹਿਸਾਬ ਨਾਲ ਆਉਣਗੇ ਕੋਈ 16 17 ਤੇ ਹੋਣਗੇ ਤੇ ਸਾਰਿਆਂ ਡੀਪੋਆਂ ਤੋਂ ਹੀ ਕੱਟੀ ਆ ਜੀ ਸਾਰਿਆਂ ਡੀਪੋਆਂ ਤੋਂ ਕੱਢ ਤੋਂ ਕੱਢ 700 ਕਾੜ ਕੱਟਦਾ ਹੀ ਇਹਨਾਂ ਨੇ 700 ਕਾੜ ਕੱਟਦਾ ਹਾਂਜੀ ਕੱਟੇ ਗਰੀਬ ਪਰਿਵਾਰਾਂ ਦੇ ਕੱਟੇ ਗਰੀਬ ਪਰਿਵਾਰਾਂ ਦੇ ਗਏ ਆ ਜੀ ਤੁਸੀਂ ਤਗੜੇ ਲੋਕ ਵੇਖ ਲਓ ਜਿੱਥੇ ਥੋੜੇ ਦਿਨਾਂ ਨੂੰ ਕਣਕ ਮਿਲਨੀ ਆ ਜਿਨ੍ਹਾਂ ਦੀ 50 50 ਕਿੱਲੇ ਪੈੜੀ ਆ ਜਿਨ੍ਹਾਂ ਦੀ ਜਿਨ੍ਹਾਂ ਦੀ 50 50 ਕਿੱਲੇ ਪੈੜੀ ਆ ਉਹ ਮਾਰੇ ਟਰਾਲੀਆਂ ਲਾਦ ਰੱਦ ਕੇ ਖੜ੍ਹ ਰਹੇ ਆ ਅੱਛਾ 50 ਕਿੱਲੇ ਵਾਲੇ ਵੀ ਲਾਈਨ 'ਚ 50 ਕਿੱਲੇ ਵਾਲੇ ਵੀ ਲਾਈਨ 'ਚ ਲੱਗੇ ਹੁੰਦੇ ਆ ਪਹਿਲੇ ਦਿਨ ਗੱਲ ਉਹਨਾਂ ਨੂੰ ਲਾਈਨ 'ਚ ਲੱਗਣ ਹੀ ਨਹੀਂ ਦਿੰਦੇ ਡੀਪੂ ਵਾਲ ਉਹਨਾਂ ਨੂੰ ਉਤਰਾਏ ਫੋਨ ਕਰ ਦਿੰਦੇ ਆ ਭਾਂਵੇਂ ਰਾਤ ਨੂੰ ਆਜੋ ਤੁਹਾਡੀ ਕਣਕ ਪਈ ਹੋਊਗੀ ਲੱਦ ਕੇ ਲੈ ਜਿਓ ਜੀ ਤੇ ਗਰੀਬ ਲੋਕ ਜਿਹੜੇ ਤੜਕੇ ਵਿਚਾਰੇ ਜਾਂਦੇ ਆ ਉਹਨਾਂ ਨੂੰ ਤਾਂ ਵੀ ਨਹੀਂ ਕਣਕ ਦਿੰਦੇ ਲੈਣਾ ਚ ਲੱਗੇ ਹੁੰਦੇ ਆ ਤਗੜੇ ਬੰਗਰੇ ਆਉਂਦੇ ਆ ਪਹਿਲਾਂ ਆਣ ਕੇ ਕਣਕ ਲੈ ਕੇ ਗਾਂ ਜਾਂਦੇ ਆ ਜੀ ਬਾਬਾ ਜੀ ਤੁਹਾਡਾ ਕੀ ਨਾਮ ਹੈ ਮੇਰਾ ਸ਼ਾਮ ਸਿੰਘ ਨਾਮ ਜੀ ਸ਼ਾਮ ਸਿੰਘ ਜੀ ਹਾਲ ਕੀ ਮੁਸ਼ਕਲ ਆਈ ਮੇਡੀ ਜੀ ਸਾਡੇ ਪੰਜਾਂ ਜੀਆਂ ਦੇ ਕਣਕ ਮਿਲਦੀ ਪਹਿਲੇ ਹੁਣ ਤਿੰਨਾਂ ਦੇ ਦਿੰਦੇ ਦੋ ਦੇ ਦਿੰਦੇ ਨਹੀਂ ਜੋ ਲੱਟਣ ਪੈਂਦੀ ਨੇ ਉਹ ਆnde ਤੁਹਾਡੇ ਕੱਟੇ ਗਿਆ ਕੱਟੇ ਗਿਆ ਮੇਰੇ ਕੱਟੇ ਨੂੰ 4 ਸਾਲ ਹੋ ਗਏ ਕੋਈ ਨਹੀਂ ਸੁਣਦਾ ਜੀ ਅੱਛਾ ਤੁਸੀਂ ਜਿੰਮੇਦਾਰ ਫੈਮਿਲੀ ਹੋ ਨਹੀਂ ਜੀ ਇਹ ਤੇ ਸ਼ਵਾ ਕਰਦੇ ਗੁਰੂ ਘਰ ਜੀ ਅੱਛਾ ਅੱਛਾ ਨਹੀਂ ਤੁਹਾਡੀ ਪਹਿਲੀ ਨਹੀਂ ਹੈਗੀ ਨਹੀਂ ਪਹਿਲੀ ਨਹੀਂ ਹੁੰਦੀ ਪਹਿਲੀ ਨਹੀਂ ਹੈਗੀ ਹਾਂਜੀ ਹਾਂ ਜੀ ਮਾਤਾ ਕੀ ਨਾਂ ਤੁਹਾਡਾ ਇਹ ਪਾਜੀ ਗਰਮੀਤ ਕੌਰ ਗਰਮੀਤ ਕੌਰ ਜੀ ਕੀ ਮੁਸ਼ਕਲ ਹੈ ਤੁਹਾਡੀ ਇਹ ਮੁਸ਼ਕਲ ਹੈ ਵੀ ਕਣਕ ਨੂੰ 8-9 ਸਾਲ ਹੋ ਗਏ ਨਹੀਂ ਮਿਲੀ ਤੇ ਗਰੀਬਣੀ ਮਹਿ ਹੈਗੀ ਹੈ ਮੱਕੇ ਖਾਣ ਵਾਲੀ ਸਾਸੀ ਸਿੰਘ ਨੂੰ ਨਹੀਂ ਹੈ ਇੱਕ ਬੱਚਾ ਵਾ ਤੇ ਕਣਕ ਸਾਨੂੰ ਛਾ ਜਾਣਿਆਂ ਨੂੰ ਨਹੀਂ ਮਿਲਦਾ ਛਾ ਜਾਣਿਆਂ ਨੂੰ ਨਹੀਂ ਮਿਲਦਾ ਹਾਂਜੀ ਕਿੰਨੇ ਚਿਰ ਤੋਂ ਨਹੀਂ ਮਿਲ ਰਹੀ 8-9 ਸਾਲ ਹੋ ਗਿਆ 8-9 ਸਾਲ ਤੋਂ ਤੁਸੀਂ ਕਿਸੇ ਕੋ ਪਹੁੰਚ ਦਿੱਤੀ ਆ ਸਰਕਾਰ ਬਾਤ ਜਿਆਦੀ ਕਦੇ ਉੱਥੇ ਕਾਰ ਲੈ ਕੇ ਜਾ ਕਦੇ ਉੱਥੇ ਲੈ ਕੇ ਜਾ ਸਾਰਿਆਂ ਦੇ ਨਾਂ ਕਟੇ ਆ ਨਾਂ ਕਟੇ ਹਾਂਜੀ ਹਾਂਜੀ ਭਾਈ ਸਾਹਿਬ ਕੀ ਨਾਮ ਤੁਹਾਡਾ ਜਸਵੰਤ ਸਿੰਘ ਜੀ ਜਸਵੰਤ ਸਿੰਘ ਜੀ ਕੀ ਮੁਸ਼ਕਲਾਂ ਨੇ ਮੁਸ਼ਕਲਾਂ ਦੇ ਚਲੋ ਪਿੰਡਾਂ 'ਚ ਬਸੇਰੀਆਂ ਹੁੰਦੀਆਂ ਤੇ ਕਣਕ ਦੀ ਜਿਆਦੀ ਮੁਸ਼ਕਲ ਹੈ ਕਣਕ ਨੂੰ 3-4 ਮਹੀਨੇ ਹੋ ਗਏ ਕੱਟੀ ਆ 3-4 ਮਹੀਨੇ ਹੋ ਗਏ ਕੱਟੀ ਆ ਹਾਂਜੀ ਉਸੀਂ ਮੌਜੂਦਾ ਮੈਂਬਰ ਵੀ ਰਹੇ ਹੋ ਹਾਂਜੀ ਮੈਂਬਰ ਵੀ ਰਹੇ ਹਾਂ ਅੱਛਾ ਜੀ ਕੀ ਕਹਿਣਾ ਚਾਹੋਗੇ ਸਰਕਾਰ ਨੂੰ ਸਰਕਾਰ ਤੋਂ ਉਹ ਮੰਗ ਕਰਦੇ ਆਂ ਵੀ ਕਣਕਾੜੀ ਸਾਨੂੰ ਮਿਲ ਜAVE ਕਿੰਨੇ ਕੁ ਪਰਿਵਾਰ ਜਿਨ੍ਹਾਂ ਦੀ ਕੱਟੀ ਗਈ ਇੱਥੇ ਕੋਈ 700 ਪਰਿਵਾਰ ਆ ਜਿਨ੍ਹਾਂ ਦੀ 761 ਆ ਤੇ ਪਰਿਵਾਰ ਤੇ ਜ਼ਿਆਦੇ ਹੋਣਗੇ ਕੱਟੀ ਕਿੰਨੇ ਕੁ ਦੀ ਗਈ ਆ 700 ਕਾਰਡ ਕੱਟਿਆ ਵਾ ਨਾ ਸਾਰੇ ਕਾਰਡ ਕੱਟਿਆ ਹਾਂਜੀ ਸਾਰੇ ਪਿੰਡ ਚੋਂ ਸਾਰੇ ਸੁਰ ਸਿੰਘ ਦਾ ਕੱਟੀ ਆ ਮੇਰੀ ਵੀ ਕਿੰਨੇ ਦਿਨਾਂ ਤੋਂ ਕੱਟੀ ਤੁਹਾਡੀ ਕਟ ਮੇਰੀ ਤਾਂ ਸਾਲ 18 ਹੋ ਚੱਲ ਗਏ ਸਾਲ ਹੋ ਗਿਆ ਹਾਂ ਸਾਲ ਦੀ ਮਿਲੀ ਨਹੀਂ ਗਈ ਤੁਸੀਂ ਕਿਸੇ ਕੋ ਪਹੁੰਚ ਕੀਤੀ ਸਰਕਾਰ ਨੂੰ ਨਾ ਨਾ ਉਹ ਤੇ ਇਹ ਨੰਨੂ ਦੱਸ ਦੇ ਰੇ ਡਿੱਪੂ ਵਾਲੇ ਨੂੰ ਦੋੜ ਕੇ ਨੂੰ ਦੱਸਣਾ ਕੀ ਕਹਿੰਦੇ ਆਂ ਦੇ ਨੱਟ ਤੇ ਨਾਂ ਨਹੀਂ ਚੜਿਆ ਡਿੱਪੂ ਵਾਲੇ ਕੀ ਕਹਿੰਦੇ ਆਂ ਦੇ ਨੱਟ ਤੇ ਨਾਂ ਨਹੀਂ ਚੜਿਆ ਨੱਟ ਤੇ ਨਾਂ ਹੀ ਨਹੀਂ ਚੜਿਆ ਚਲੋ ਠੀਕ ਹਾਂਜੀ ਕੀ ਨਾਦੋਣਾ ਮੇਰਾ ਨਾਮ ਸਰਜੀਤ ਸਿੰਘ ਹੈ ਜੀ ਤੁਹਾਡੀ ਕਣ ਕੱਟੀ ਗਈ ਹੈ ਕਣ ਕੱਤੀ ਗਈ ਹੈ ਜੀ ਕੀ ਕਹਿਣਾ ਚਾਹਦੇ ਅਸੀਂ ਇਹੋ ਕਹਿਣਾ ਚਾਹੁੰਦੇ ਹਾਂ ਜੀ ਇਹ ਜਿੰਨੇ ਆ ਸਾਰੇ ਗਰੀਬ ਪਰਿਵਾਰਾਂ ਦੀ ਕਣ ਕੱਤੀ ਗਈ ਆ ਤਗੜੇ ਕਿਸੇ ਦੀ ਵੀ ਕਣਕ ਨਹੀਂ ਇਹ ਕੱਤੀ ਅੱਛਾ ਅਸੀਂ ਬੜੀ ਭਜਨਾਸਾ ਕਰ ਲਈ ਆ ਇੱਥੋਂ ਤੱਕ ਆ ਜਿਹੜੇ ਅਗੇ ਨੇ ਆਪਣੇ ਅੰਤਕੋਸ਼ਤੋਂ ਉਹਾਂ ਦੇ ਵੀ ਜਾ ਕੇ ਦੀਪੂਆਂ ਵਾਲਿਆਂ ਨੂੰ ਮਿਲੋ ਜੋ ਵੀ ਕੰਮ ਹੋਇਆ ਵਾ ਇਹ ਦੀਪੂਆਂ ਵਾਲੇ ਕਰਾ ਸਕਦੇ ਆ ਅੱਛਾ ਦੀਪੂਆਂ ਵਾਲਿਆਂ ਕਟਾਈ ਆ ਦੀਪੂਆਂ ਵਾਲੇ ਚਾਲੂ ਕਰ ਸਕਦੇ ਆ ਕਣਕ ਜਿੰਨੀ ਵੀ ਕੱਤੀ ਆ ਸਾਰੇ ਮਾੜਿਆਂ ਪਰਿਵਾਰਾਂ ਦੀ ਕੱਤੀ ਤਗੜੇ ਕਿਸੇ ਦੀ ਕਣ ਨਹੀਂ ਕੱਤੀ ਕਿਸੇ ਦੇ 10 ਕਿੱਲੇ ਕਿਸੇ ਦੇ 20 ਕਿੱਲੇ ਉਹ ਫੋਨ ਕਰਦੇ ਆ ਤੇ ਉਹ ਕਣਕਾਂ ਆਪ ਦੀ ਚੌਕੇ ਲੈ ਜਾਂਦੇ ਆ ਸਾਹਮਣੇ ਨਹੀਂ ਉਹ ਆਉਂਦੇ ਇਹ ਗਰੀਬਾਂ ਸਾਰਿਆਂ ਦੀ ਕਣ ਕੱਤੀ ਗਈ ਆ ਆ ਵੇਖ ਲਓ ਕਿੰਨੀ ਫੌਜ ਆ ਇਹ ਕਈਆਂ ਤੋਂ ਨਹੀਂ ਇੱਥੇ ਪਹੁੰਚਿਆ ਗਿਆ ਲਾਉਂਸਮੈਂਟ ਕਰਾਈ ਆ ਘਟੋ ਘਟ ਇੱਥੇ 200 ਪਰਿਵਾਰ ਆ ਜਿਹੜਾ ਇੱਥੇ ਪਹੁੰਚਾ ਹੈ ਬਾਕੀ ਦਾ 700 ਪਰਿਵਾਰ ਦੀ ਕਣਕ ਮਾੜੇ ਦੀ ਕੱਟੀ ਗਈ ਆ ਕੀ ਬਾਦੀ ਇਹ ਸਾਰੇ ਗਰੀਬ ਪਰਿਵਾਰਾਂ ਦੀ ਕੱਟੀ ਗਈ ਜਾਂ ਹੋਰ ਵੀ ਕੋਈ ਬੰਦਾ ਹੈਗਾ ਨਹੀਂ ਜੀ ਸਾਰੇ ਗਰੀਬਾਂ ਦੀ ਕੱਤੀ ਆ ਸਾਰੇ ਗਰੀਬ ਵੇਹਣੋ ਇੱਦੇ ਤਗੜਾ ਕੋਈ ਬੰਦਾ ਨਹੀਂ ਹੈਗਾ ਮੀਰ ਹੰਦਾਂ ਨੂੰ ਬੁਲਾ ਲਈ ਇੱਥੇ ਨਹੀਂ ਕੋਈ ਪੜ੍ਹੇ ਬੰਦੇ ਵਾਲੇ ਬੰਦੇ ਉਹਨਾਂ ਦੀ ਵੀ ਕੱਟੀ ਗਈ ਆ ਨਹੀਂ ਜੀ ਪੜ੍ਹੇ ਬੰਨੇ ਵਾਲੇ ਕਿਸੇ ਦੀ ਨਹੀਂ ਕੱਤੀ ਕਣਕਾ ਹੂੰ ਹਾਂਜੀ ਇਹ ਸਭ ਗਰੀਬਾਂ ਦੀ ਕੱਟੀ ਤੇ ਕੋਈ ਪੜੀ ਬੰਨੇ ਵਾਲਾ ਆਇਆ ਹੀ ਨਹੀਂਗਾ ਅੱਛਾ ਜੇ ਉਹਨਾਂ ਨੂੰ ਕੋਈ ਮੁਸ਼ਕਲ ਹੋਦੀ ਰਹੀ ਇਥੇ ਆਉਂਦੇ ਜਦੋਂ ਕੜ ਕੱਟੀ ਜਾਂਦੀ ਆ ਉਹਦੀ ਕੋਈ ਆ ਕੇ ਰਿਪਾਇਰਿੰਗ ਹੁੰਦੀ ਸੀ ਕਿਹੜਾ ਬੰਦਾ ਲੈਣ ਜੋਗਾ ਕਿਹੜਾ ਨਹੀਂ ਲੈਣ ਜੋ ਕੋਈ ਆਇਆ ਇਨਕੁਆਇਰੀ ਕਰਨ ਵਾਸਤੇ ਨਹੀਂ ਵੀ ਕੋਈ ਨਹੀਂ ਪਹੁੰਚਿਆ ਕੋਈ ਨਹੀਂ ਪਹੁੰਚਿਆ ਆਪਣੇ ਆਪ ਵੀ ਕੱਢ ਦਿੱਤੇ ਆਪਣੇ ਆਪ ਹੀ ਵੀ ਕੱਟੀ ਗਿਆ ਮੇਰੇ ਨਾਲ ਕੜੀ ਬਨੇਗਾ ਵਾ ਨਾ ਕਮਾਉਣ ਵਾਲਾ ਹੀ ਹੈਗਾ ਕੋਈ ਨਾ ਕੋਈ ਕਮਾਉਣ ਵਾਲਾ ਹੈ ਪਰਿਵਾਰ ਚ ਕੌਣ-ਕੌਣ ਜੀ ਪਰਿਵਾਰ ਚ ਅਸੀਂ ਦੋਵੇਂ ਹਾਂ ਮੀਆਂ ਬੀਬੀ अच्छा बुजुर्ग दादा हां जी ਤੇ ਬੱਚੇ-ਵੁੱਚੇ ਤੁਹਾਡੇ ਬੱਟਾ ਨਹੀਂ ਮੇਰਾ ਕੋਈ ਮੇਰੇ ਗੁੱਡੀਆਂ ਹੀ ਹੋ ਗਿਆ ਤਿੰਨ ਕਰ ਗਿਆ ਇਹ ਦੋਵੇਂ ਜੀ ਰਹਿੰਦੇ ਆਂਦੀ ਪੈੜੀ ਵੀ ਨਹੀਂ ਹੈਗੀ ਨਹੀਂ ਜੀ ਸਾਡਾ ਕਟਦਾ ਹਾਂ ਸਾਡਾ ਕਟ ਕੱਟ ਕਿੰਨੇ ਚਿਰ ਤੋਂ ਕੱਟਿਆ ਗਿਆ ਸਾੜੇ 4 ਮਹੀਨੇ ਹੋ ਗਏ ਜੀ 4 ਮਹੀਨੇ ਹੋ ਗਏ ਹਾਂ ਜੀ ਚਲੋ ਕੋਣੇ ਇੱਕ ਗੱਲ ਦੱਸਾਂ ਚੰਦਨ ਜੀ ਮੈਂ ਬ੍ਰਦਰ ਮੇਰੀ ਸੁਣ ਲੋ ਜੀ ਗੱਲ ਮੈਂ ਮੇਰਾ ਵੀਰ ਜੇ ਹੁਣ ਮੈਂ ਨੂੰ ਜੇ ਕਣਕ ਦੀ ਰਿਸਪੌਂਸਿਬਿਲਟੀ ਯਾਰ ਤੁਹਾਡੀ ਆ ਵੇਖੋ ਜੇ ਮੈਂ ਵੀਰੇ ਮੈਨੂੰ ਇਦਾਂ ਪਿੰਡਾਂ ਚ ਲਾਹਮੇ ਮਿਲੇ ਤੇ ਮੈਂ ਤੁਹਾਡਾ ਸਾਰਾ ਜਿਹੜਾ ਹੈਗਾ ਵਾ ਜੀ ਇਹ ਤੁਹਾਨੂੰ ਇਹਨਾਂ ਨੂੰ ਇਹਨਾਂ ਦੇ ਸਾਰਿਆਂ ਨੂੰ ਤੁਸੀਂ ਫਿਰ ਆਪਣੀਆਂ ਬਦਲੀਆਂ ਕਰਾ ਕੇ ਹੋਰ ਚੱਲ ਜਮ ਮੈਂ ਨਵੇਂ ਬੰਦੇ ਲਿਆਉਂਗਾ ਜੀ ਕਿਉਂਕਿ ਮੈਨੂੰ ਲਾਹਮੇ ਨਹੀਂ ਵੀਰੇ ਮੈਂ ਲੋਕਾਂ ਤੋਂ ਲਾਹਮੇ ਨਹੀਂ ਸੁਣਨੇ ਜਾਂ ਇੱਕ ਗੱਲ ਦੱਸੋ ਜੀ ਤੁਸੀਂ ਮੈਨੂੰ ਇੱਕ ਗੱਲ ਦੱਸੋ ਮੇਰਾ ਵੀਰ ਕੋਈ ਤੁਹਾਡੇ ਤੋਂ ਮੇਰਾ ਬੰਦਾ ਕੋਈ ਐਮਐਲਏ ਦਾ ਬੰਦਾ ਕੋਈ ਮੀਨਾ ਲੈਂਦਾ ਵੈਰੀ ਗੁੱਡ ਫਿਰ ਮੈਂ ਕਿਉਂ ਲਾਹਮੇ ਸੁਣਾ ਜੀ ਲੋਕਾਂ ਦੇ ਜਾ ਮੇਰਾ ਵੀਰ ਮੈਂ ਕੋਈ ਕੋਈ ਦੀਪੂਆਂ ਤੋਂ ਹਿੱਸੇ ਲਈ ਨਾ ਵੈਰੀ ਗੁੱਡ ਵੀਰ ਫਿਰ ਮੈਨੂੰ ਮੈਂ ਲੋਕਾਂ ਦੇ ਆ ਗਰੀਬ ਲੋਕ ਇਹ ਇਹ ਤਾਂ ਫਿਰ ਉਹੀ ਸਮਝਦੇ ਹੋਣਗੇ ਨਾ ਵੀ ਪਤਾ ਨਹੀਂ ਜੀ ਕੋਈ ਐਮਐਲਏ ਨੇ ਇਹ ਸਾਰਾ ਰੱਖਿਆ ਹੋਊਗਾ ਜਾਂ ਸਾਨੂੰ ਨਹੀਂ ਮਿਲਦੀ ਤੇ ਫਿਰ ਮੈਂ ਮੈਂ ਕਿ ਜ਼ਿੰਮੇਵਾਰੀ ਤੁਹਾਡੀ ਹੈ ਜੀ ਇਹਦਾ ਜਵਾਬ ਤਾਂ ਹੀ ਬਣਾਉ ਉਹਨਾਂ ਲੋਕਾਂ ਨੂੰ ਨਹੀਂ ਮੈਨੂੰ ਮੇਰੇ ਬ੍ਰਦਰ ਇੱਕ ਤਾਂ ਇੱਕ ਤਾਂ ਹਾਂ ਜਿਹੜੀ ਕਮੇਟੀ ਵੇਖੋ ਜਿਹੜੀਆਂ ਜਿਹੜੀਆਂ ਕਮੇਟੀਆਂ ਕਿ ਵਿਜੀਲੈਂਸ ਕਮੇਟੀਆਂ ਵੀ ਪਿੰਡਾਂ 'ਚ ਬਣੀਆਂ ਹੋਈਆਂ ਜਿਹੜੀਆਂ ਕਮੇਟੀਆਂ ਵਾ ਤੁਸੀਂ ਕਮੇਟੀਆਂ ਨੂੰ ਨਾਲ ਬਿਠਾ ਕੇ ਲੋਕਾਂ ਦੇ ਸਾਹਮਣੇ ਕਣਕ ਦੇ ਜੀ ਪਹਿਲੀ ਗੱਲ ਤੁਸੀਂ ਆ ਆ ਪਾਣ ਕੇ ਬੰਡਾਓ ਇੱਕ ਡੀਪੂ ਵਾਲਿਆਂ ਨੂੰ ਉਹਨਾਂ ਨੂੰ ਬੰਦੇ ਤੇ ਪੁੱਤਰ ਬਣਾਓ ਜੀ ਇਹਨਾਂ ਨੂੰ ਕਹੋ ਜੀ ਤੁਸੀਂ ਇੰਨੇ ਤੇ ਤੁਹਾਡੇ ਪਿਓ ਦਾ ਰਾਜ ਨਹੀਂਗਾ ਇੱਥੇ ਹਾਂ ਇੱਕ ਲੋਕਾਂ ਨੂੰ ਇਹ ਬੋਲ ਦੇ ਮਾੜਾ ਵਾ ਇਹਨਾਂ ਨੂੰ ਗੱਲ ਦੱਸੋ ਇੱਕ ਮੈਂ ਇੱਥੇ ਹੁਣ ਮੇਰੇ ਕੋਲ ਇੱਕ ਵੀਡੀਓ ਆਈ ਹੈ ਜੀ ਇੱਕ ਬੰਦੇ ਨੂੰ ਉਹ ਬੋਲ ਰਿਹਾ ਜੀ じゃ ਮੈਂ ਤੈਨੂੰ ਨਹੀਂ ਕਣਕ ਦੇਣੀ ਉਹਨੂੰ ਕਹੋ ਤੇਰੇ ਪਿਓ ਦਾ ਰਾਜ ਆ ਜਦੋਂ ਤੁਸੀਂ ਗਰੀਬ ਲੋਕਾਂ ਨਾਲ ਜਦੋਂ ਆਪਾਂ ਜਦੋਂ ਸਰਕਾਰ ਕਣਕ ਦੇ ਰਹੀ ਆ ਤੇ ਡੀਪੂ ਹੋਲਡਰ ਇਹ ਗੱਲ ਕਿਉਂ ਕਹਵੇ ਜੀ ਲੋਕਾਂ ਨੂੰ ਹਾਂਜੀ ਸਰ ਇਹ ਜਿਹੜੇ ਗਰੀਬ ਪਰਿਵਾਰਾਂ ਦੇ ਕਾਰਡ ਕੱਟੇ ਗਏ ਤੁਹਾਨੂੰ ਮਿਲਣ ਨੂੰ ਆਇਸ ਤੇ ਆਏ ਆ ਕੀ ਕਹਿਣਾ ਚਾਹੁੰਦੇ ਮੇਰੇ ਵੀਰ ਬਿਲਕੁਲ ਜਿਹੜੇ ਵਿਚਾਰੇ ਖੜੇ ਆ ਲੋਕ ਮੈਨੂੰ ਨਹੀਂ ਲੱਗਦਾ ਵੀ ਇਹ ਵਿਚਾਰੇ ਇਹਨਾਂ ਦੇ ਵਿੱਚ ਕੋਈ ਜਿਹੜਾ ਵਾ ਅਮੀਰ ਹੋਵੇ ਸਾਰੇ ਹੀ ਮਾਤੜ ਬੰਦੇ ਆ ਜੀ ਤੇ ਇਹ ਜਿਨੇ ਵੀ ਕੋਈ ਮਿਸਟੇਕ ਕੀਤੀ ਆ ਇਹ ਬਹੁਤ ਮਾੜੀ ਗੱਲ ਕੀਤੀ ਉਹਨੇ ਗਲਤੀ ਕੀਤੀ ਆ ਕਿਉਂਕਿ ਮੈਂ ਕਹਿੰਨਾ ਵੀ ਜਿਹੜੇ ਅਧਿਕਾਰੀ ਆ ਜਿਹੜੇ ਬੰਦੇ ਵੀ ਜੇ ਉਹਨਾਂ ਨੇ ਮਤਲਬ ਕਟਣੇ ਵੀ ਸੀ ਉਹ ਪੂਰੀ ਵੈਰੀਫਿਕੇਸ਼ਨ ਕਰਕੇ ਕੱਟਦੇ ਜਿਹੜਾ ਕੋਈ ਵਾਕਿਆ ਹੀ ਕੋਈ ਜਿਹੜਾ ਬੰਦਾ ਜਿਹਦੇ ਕੋਲ ਜ਼ਾਇਦਾਤਾ ਹੈਗੀ ਆ ਜਿਹਦੇ ਕੋਲ ਕੋਈ ਜ਼ਮੀਨ ਹੈਗੀ ਆ ਉਹ ਵੀ ਕੋਈ 20 ਕਿੱਲੇ ਵਾਲਾ ਜਿਵੇਂ ਜਿਹੜਾ 10 ਕਿੱਲੇ ਵਾਲਾ ਮਾਤੜ ਜੇ ਜ਼ਿਮੀਂਦਾਰ ਤੇ ਵੀ ਨਹੀਂ ਕਟਣੇ ਚਾਹੀਦੇ ਤੇ ਗਰੀਬਾਂ ਦੇ ਵੀ ਨਹੀਂ ਕਟਣੇ ਚਾਹੀਦੇ ਇਹ ਆਪਾਂ ਮਤਲਬ ਜਿਹੜਾ ਵਾ ਮੈਂ ਇਹਨਾਂ ਨੂੰ ਕਹਿ ਦਿੱਤਾ ਕਿ ਇੱਕ ਜਿਹੜੀ ਐਪਲੀਕੇਸ਼ਨ ਲਿਖ ਕੇ ਦੇਣ ਜਿਨ੍ਹਾਂ ਦੇ ਕੱਟੇ ਗਏ ਆ ਇੱਕ ਤਾਂ 10-15 ਦਿਨਾਂ ਤੱਕ ਵੈਸੇ ਵੀ ਨਵੇਂ ਸਿਰ ਤੋਂ ਸਾਰੇ ਜਿਹੜੇ ਕਾਰਡ ਬਣਨੇ ਸ਼ੁਰੂ ਹੋ ਰਹੇ ਆ ਦੁਬਾਰਾ ਸਾਰੇ ਕਾਰਡ ਹੀ ਨਵੇਂ ਬਣਨੇ ਆ ਸਰ ਇਹ ਜਿੰਨਾ ਤੋਂ ਹੁਣ ਆ ਜਿੰਨਾ ਤੇ ਅੱਜ ਕਾਰਡ ਕੱਟੇ ਗਏ ਆ ਇਹਨਾਂ ਨੂੰ ਕੀ ਹੁਣ ਕਣਕ ਦਿੱਤੀ ਜਾਊਗੀ ਇਸ ਵਾਰ ਨਹੀਂ ਮੇਰੇ ਕਣਕ ਅੱਜ ਮੈਂ ਕੋਈ ਮੀਡੀਆ ਦੇ ਸਾਹਮਣੇ ਗਲਤ ਨਹੀਂ ਗੱਲ ਕਰਕੇ ਜਾਊਂਗਾ ਪਹਿਲਾਂ ਤੇ ਇਹਨਾਂ ਤੋਂ ਐਪਲੀਕੇਸ਼ਨ ਲੈ ਕੇ ਹਾਂ ਉਹ ਜਿਹੜੀ ਆ ਉਹ ਨਾਲ ਹੀ ਅਧਿਕਾਰੀਆਂ ਨੂੰ ਕਹਿੰਨੇ ਆ ਵੀ ਦੱਸੋ ਇਹਨਾਂ ਦੇ ਕਿਉਂ ਕੱਟੇ ਗਏ ਤੇ ਫਿਰ ਇਹਨਾਂ ਦਾ ਕੋਈ ਪ੍ਰਬੰਧ ਕਰਵਾਉਣੇ ਸਰ ਜਦੋਂ ਵੀ ਲੋਕ ਤੁਹਾਡੇ ਕੋਲ ਆਉਂਦੇ ਨੇ ਪਿਛਲੀਆਂ ਸਰਕਾਰਾਂ ਨੂੰ ਉਸੇ ਤਰ੍ਹਾਂ ਹੀ ਲਾਰਾ ਲਾਇਆ ਜਾਂਦਾ ਕੀ ਗੱਲ ਜਿਹੜਾ ਡੀਪੂ ਹੋਲਡਰ ਆ ਪਿੰਡ ਦੇ ਵਿੱਚ ਉਹਨੂੰ ਕੱਲੇ ਕੱਲੇ ਘਰ ਦਾ ਪਤਾ ਹੁੰਦਾ ਵੀ ਕਿਹੜਾ ਲੈਂਡ ਜੋਗ ਆ ਜਿਹੜਾ ਨਹੀਂ ਪਰ ਅਮੀਰਾਂ ਦੇ ਜਿਹੜੇ ਆ ਉਹਨਾਂ ਦੇ ਰਹਿ ਜਾਂਦੇ ਆ ਹਰ ਵੇਲੇ ਡਾਂਗ ਗਰੀਬਾਂ ਦੀ ਕਿਉਂ ਡਿੱਗਦੀ ਆ ਤੁਹਾਡੀ ਸਰਕਾਰ ਚ ਵੀ ਇਹੋ ਕੋ ਹੋ ਰਿਹਾ ਮੇਰੇ ਵੀਰੇ ਪਤਾ ਕੀ ਆ ਜੀ ਜਿਹੜੇ ਵੇਖੋ ਜਿਹੜੀ ਆਪਾਂ ਗੱਲ ਕਰੀਏ ਡੀਪੂ ਹੋਲਡਰਾਂ ਦੀ ਹਾਂਜੀ ਦੀਪੂ ਹੋਲਡਰ ਮੇਰੇ ਵੀਰ ਇਹ ਬੜੀ ਵੱਡੀ ਇਹ ਕੋ ਜਿਹੜਾ ਜਾਂ ਦਾ ਕੋ ਕਾਨੂੰਨ ਦੇ ਵਿੱਚ ਸੋਧ ਹੋਵੇ ਕਾਨੂੰਨ ਚ ਸੋਧ ਹੋਵੇ ਵੀ ਜਿਹੜੇ ਦੀਪੂ ਬਣਿਆ ਹੋਏ ਆ ਦੀਪੂ ਅੱਜ ਕੋਈ ਆਮ ਆਦਮੀ ਪਾਰਟੀ ਨੇ ਦੀਪੂ ਨਹੀਂ ਲੋਕਾਂ ਨੂੰ ਦਿੱਤੇ ਦੀਪੂ ਮੇਰਾ ਵੀਰ ਜਿਹੜੀਆਂ ਮੇਰੀ ਗੱਲ ਸੁਣੋ ਜੀ ਤੁਸੀਂ ਸਵਾਲ ਸੁਣੋ ਜੀ ਮੇਰਾ ਤੁਹਾਡਾ ਸਵਾਲ ਹੀ ਮੈਂ ਆ ਰਿਹਾ ਹਾਂ ਦੀਪੂ ਹੋਲਡਰ ਜਿਹੜੇ ਪੁਰਾਣੇ ਭਾਵੇਂ ਕੋਈ ਕਾਲੀ ਦਲ ਚ ਰਿਹਾ ਸੀ ਚਾਹੇ ਕੋ ਕਾਂਗਰਸੀ ਉਹਨਾਂ ਲੋਕਾਂ ਕੋਲ ਦੀਪੂ ਨੇ ਤੇ ਕਿਤੇ ਨਾ ਕਿਤੇ ਇਹ ਵੀ ਮਿਸਟੇਕ ਜਿਹੜੀ ਉਹ ਕਰਦੇ ਆ ਜਿਹੜੀ ਉਹ ਮਤਲਬ ਜਿਹੜੀ ਜਾਣਬੁੱਝ ਕੇ ਵੀ ਕਿਤੇ ਨਾ ਕਿਤੇ ਇਹ ਗੱਲਾਂ ਹੁੰਦੀਆਂ ਜਿਹੜਾ ਅਫਸਰ ਤੱਤਦਾ ਜੀ ਇਹ ਡਿਪੂ ਕਾਰਡ ਕਰਦਾ ਜਿਹੜਾ ਉਹਦੀ ਜ਼ਿੰਮੇਵਾਰੀ ਤੈਅ ਕੀਤੀ ਜਾਵੇ ਜੇ ਉਹ ਗਲਤ ਕਾਰਡ ਕੱਟੇ ਜਾਂਦੇ ਆ ਤੇ ਉਹਨੂੰ ਉਹਦੀ ਵੱੜੀ ਕਾਰਵਾਈ ਹੋਵੇ ਮੈਂ ਉਹ ਵੀ ਗੱਲ ਕਰ ਰਿਹਾ ਵੀਰੇ ਉਹੀ ਗੱਲ ਕਰ ਰਿਹਾ ਵੀ ਇਹਨਾਂ ਤੋਂ ਐਪਲੀਕੇਸ਼ਨ ਲੈ ਕੇ ਫਿਰ ਜਿਹੜੇ ਅਧਿਕਾਰੀ ਨੇ ਵੀ ਕੱਟੇ ਉਹਦੇ ਵਿਰੁੱਧ ਕਾਨੂੰਨੀ ਕਾਰਵਾਈ ਕਰਾਂਗੇ ਹੁਣ ਜਿਹੜੀ ਚੀਜ਼ ਅੱਜ ਅੱਜ ਆਪਣੇ ਕੋਲ ਸਾਹਮਣੇ ਆਈ ਹੈ ਗੱਲ ਇਹ ਇਹਨਾਂ ਨੇ ਆ ਸੁਰਸਿੰਘ ਵਾਲੇ ਭੈਣ ਭਰਾ ਬੈਠੇ ਆ ਜੀ ਆਪ ਆਹਨਾਂ ਨੇ ਜੇ ਅੱਜ ਕੋਈ ਸਵਾਲ ਦੱਸਿਆ ਤੇ ਆਪਾਂ ਉਹਦੇ ਵਿਰੁੱਧ ਜੇ ਅੱਜ ਗੱਲ ਕੀਤੀ ਤੇ ਦੀ ਹੁਣ ਕੱਲ ਨੂੰ ਜਾਂ ਦੋ 10 ਦਿਨਾਂ 'ਚ ਗੱਲ ਕਰਾਂਗੇ ਜੇ ਪਹਿਲਾਂ ਜਿਹੜੀ ਚੀਜ਼ ਆਪਾਂ ਨੂੰ ਪਤਾ ਹੀ ਨਹੀਂ ਬਿਲਕੁਲ ਤੇ ਉਹ ਚੀਜ਼ ਆ ਮੈਂ ਕੀ ਜਵਾਬ ਦੇ ਸਕਦਾ